ਜਦੋਂ ਵੀ ਸਿੱਖ ਲੋਕ ਜਾਂ ਬਹੁਤ ਸਾਰੇ ਲੋਕ ਸੱਚਖੰਡ ਦਰਬਾਰ ਸਾਹਿਬ ਦਰਸ਼ਨ ਕਰਨ ਆਉਂਦੇ ਨੇ ਤੇ ਰਸਤੇ ਦੇ ਵਿੱਚ ਉਹਨਾਂ ਨੂੰ ਜਲਿਆਂ ਵਾਲੇ ਬਾਗ ਦਾ ਸਥਾਨ ਮਿਲਦਾ ਆ, ਤੇ ਜਿਸ ਨੂੰ ਵੇਖ ਕੇ ਬਹੁਤ ਹੀ ਗੱਲਾਂ ਯਾਦ ਆ ਜਾਂਦੀਆਂ ਕਿ ਇੱਥੇ ਜਨਰਲ ਡਾਇਰ ਨੇ ਬਹੁਤ ਸਾਰੇ ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ ਸੀ। ਹੁਣ ਇੱਥੇ ਸਵਾਲ ਕੁਝ ਖੜ੍ਹੇ ਹੁੰਦੇ ਕਿ ਵਿਸਾਖੀ ਤੋਂ ਪਹਿਲਾਂ ਹੀ ਇਹ ਦਿਨ ਕਿਉਂ ਚੁਣਿਆ ਗਿਆ, ਇਹਦੋਂ ਪਹਿਲਾਂ ਕਿਹੜੀਆਂ ਘਟਨਾਵਾਂ ਹੋਈਆਂ? ਤੁਸੀਂ ਸਭ ਜਾਣਦੇ ਹੋ ਕਿ ਇਸ ਸਥਾਨ ਦੇ ਉੱਪਰ ਜਿਹੜਾ ਸੀ ਜਲਿਆਂ ਵਾਲੇ ਬਾਗ ਦੇ ਵਿੱਚ ਕੋਈ ਵੀ ਸਿੱਖ ਲੀਡਰ ਅਗਵਾਈ ਨਹੀਂ ਸੀ ਕਰ ਰਿਹਾ, ਜਿਹਦੇ ਵਿੱਚ ਤੁਹਾਨੂੰ ਪਤਾ ਡਾਕਟਰ ਸੱਤਿਆਪਾਲ, ਡਾਕਟਰ ਸੈਫੁਦੀਨ ਜਾਂ ਕੋਈ ਹੋਰ ਭੈਣ ਸੱਜਣ ਜਿਹੜੇ ਸਨ, ਉਹ ਕਰ ਰਹੇ ਸੀ। ਤੇ ਜਦੋਂ ਕਿ ਇੱਥੇ ਇਕੱਠ ਹੋਣ ਦਾ ਕੁਦਰਤੀ ਕਾਰਨ ਹੈ ਕਿ ਜਦੋਂ ਸੱਚਖੰਡ ਦਰਬਾਰ ਸਾਹਿਬ ਸਿੱਖ ਜਾਂਦੇ ਨੇ ਤੇ ਸਿੱਖਾਂ ਦਾ ਜਦੋਂ ਉੱਧਰ ਨੂੰ ਜਾਣਾ ਸੀ ਤੇ ਰਸਤੇ ਦੇ ਵਿੱਚ ਇੱਥੇ ਜਾਂ ਜਲਿਆਂ ਵਾਲੇ ਬਾਗ ਦੇ ਵਿੱਚ ਰੁਕ ਜਾਣਾ ਕੁਦਰਤੀ ਗੱਲ ਸੀ। ਇਹ ਇੱਕ ਆਪਣੇ ਆਪ 'ਚ ਇੱਕ ਸਵਾਲ ਆ। ਬਹੁਤ ਸਾਰੇ ਸੱਜਣਾਂ ਦਾ ਵਿਚਾਰ ਹੈ ਕਿ ਉਦੋਂ ਪਹਿਲਾਂ ਅੰਮ੍ਰਿਤਸਰ ਵਿੱਚ 2-3 ਦਿਨ ਪਹਿਲਾਂ ਇੱਕ ਕੋਈ ਵੱਡੀਆਂ ਘਟਨਾਵਾਂ ਵਾਪਰੀਆਂ ਸਨ, ਜਿਹੜੀਆਂ ਗੈਰ ਸਿੱਖਾਂ ਵੱਲੋਂ ਵਾਪਰਾਈਆਂ ਗਈਆਂ ਸਨ, ਯਾਨੀ ਕਿ ਉਹਨਾਂ 'ਚ ਸਿੱਖਾਂ ਦਾ ਕੋਈ ਰੋਲ ਨਹੀਂ ਸੀ। ਤੇ ਜਦੋਂ ਵਿਸਾਖੀ ਦਾ ਦਿਹਾੜਾ ਆਉਣਾ ਸੀ ਤੇ ਕੁਦਰਤੀ ਗੱਲ ਸਿੱਖਾਂ ਨੇ ਸੱਚਖੰਡ ਦਰਬਾਰ ਸਾਹਿਬ ਦਰਸ਼ਨ ਕਰਨ ਆਉਣਾ ਸੀ। ਤੇ ਇਸ ਸਥਾਨ ਤੇ ਜਦੋਂ ਦਰਸ਼ਨ ਕਰਨ ਆਉਣਾ ਤੇ ਸਿੱਖਾਂ ਨੇ ਜਦੋਂ ਪਤਾ ਲੱਗਾ ਇੱਥੇ ਕਿ ਇੱਥੇ ਪ੍ਰੈਸ ਕਾਨਫਰੰਸ ਹੋ ਰਹੀ ਆ, ਜਾਂ ਉਦੋਂ ਪਹਿਲਾਂ 144 ਵੀ ਲਾਈ ਹੋਈ ਸੀ ਵੀ ਉੱਥੇ ਨਹੀਂ ਜਾਣਾ। ਤੇ ਇਹਦੇ ਬਹੁਤ ਸਾਰੇ ਸਵਾਲ ਨੇ ਜਿਹੜੇ ਜਵਾਬ ਮੰਗਦੇ ਨੇ ਵੀ ਇਹ ਘਟਨਾਵਾਂ ਦੇ ਪਹਿਲਾਂ ਕਿਉਂ ਵਾਪਰੀਆਂ, ਉਹਦੇ 'ਚ ਸਿੱਖਾਂ ਦਾ ਕੀ ਰੋਲ ਸੀ, ਉਹਨਾਂ ਨੂੰ ਨੰਗਿਆਂ ਕਿਉਂ ਨਹੀਂ ਕੀਤਾ ਗਿਆ। ਅੱਜ ਵੀ ਅਸੀਂ ਜਦੋਂ ਵਿਸਾਖੀ ਤੇ ਇੱਧਰ ਆਉਂਦੇ ਹਾਂ ਤੇ ਅਸੀਂ ਹਮੇਸ਼ਾ ਇਹੋ ਕਹਿੰਦੇ ਹਾਂ ਕਿ ਅੰਗਰੇਜ਼ਾਂ ਨੇ ਇੱਥੇ ਆਹ ਕਰ ਦਿੱਤਾ, ਪਰ ਇਹਦੋਂ ਪਹਿਲਾਂ ਜਿਹੜੇ ਜਿਹੜੇ ਦੋਸ਼ੀ ਲੋਕ ਸਨ, ਕਿਹਨਾਂ ਨੇ ਕੋਈ ਸ਼ੈਤਾਨੀ ਤੇ ਨਹੀਂ ਕੀਤੀ ਸੀ ਤਾਂ ਕਿ ਸਿੱਖਾਂ ਨੂੰ ਇਹਦੇ ਵਿੱਚ ਮੜ੍ਹ ਦਿੱਤਾ ਜਾਵੇ, ਸਿੱਖਾਂ ਨੂੰ ਇਹਦਾ ਖਮਿਆਜਾ ਭੁਗਤਣਾ ਪਵੇ। ਇਹ ਸਵਾਲ ਸਾਰੇ ਜਿਹੜੇ ਨੇ ਬੜੇ ਜ਼ਰੂਰੀ ਨੇ ਤੇ ਬਹੁਤ ਸਾਰੇ ਭੈਣ ਭਰਾ ਜਾਣਦੇ ਨੇ ਹੋਣਗੇ ਤੇ ਜਿਨ੍ਹਾਂ ਨੂੰ ਪਤਾ ਹੋਵੇ ਕਿ ਉਦੋਂ ਪਹਿਲਾਂ ਕਿਹੜੀ ਘਟਨਾ ਵਾਪਰੀ ਸੀ ਅੰਮ੍ਰਿਤਸਰ ਦੇ ਵਿੱਚ 1919 ਨੂੰ, 2-3 ਦਿਨ ਪਹਿਲਾਂ ਕਿਹੜੀ ਘਟਨਾ ਇਸ ਇਲਾਕੇ 'ਚ ਵਾਪਰੀ ਸੀ ਅੰਮ੍ਰਿਤਸਰ ਵਿੱਚ, ਜਿਹਦੇ ਕਰਕੇ 144 ਲੱਗੀ ਸੀ, ਕਿਹਦੇ ਕਰਕੇ ਇੱਥੇ ਜੋ ਘਟਨਾ ਵਾਪਰੀ ਉਹਦੇ ਦੋਸ਼ੀ ਕੌਣ ਸਨ। ਮੈਂ ਆਸ ਕਰਦਾ ਮੇਰੇ ਸੱਜਣ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣਗੇ ਤੇ ਆਪਣੇ ਵਿਚਾਰ ਵੀ ਦੇਣਗੇ ਤੇ ਪੋਜ਼ੀਟਿਵ ਵਿਚਾਰ ਦੇਣੇ, ਤਾਂ ਕਿ ਆਪਾਂ ਨਾ ਇਹਦੀ ਡੂੰਘਾਈ ਤੱਕ ਜਾ ਸਕੀਏ, ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਦੱਸ ਸਕੀਏ ਕਿ ਵਿਸਾਖੀ ਦਾ ਮੁੱਖ ਕਾਰਨ ਤੇ ਇੱਥੇ ਕੀ ਵਾਪਰਿਆ ਸੀ। ਅੱਜ ਮੈਂ ਆਪਣੇ ਪਰਿਵਾਰ ਦੇ ਨਾਲ ਸੱਚਖੰਡ ਦਰਬਾਰ ਸਾਹਿਬ ਦਰਸ਼ਨ ਕਰਨ ਆਇਆ ਹਾਂ ਤੇ ਮੈਂ ਤੁਹਾਡਾ ਆਪਣਾ ਪ੍ਰਿੰਸੀਪਲ ਬਚਿੱਤਰ ਸਿੰਘ Tarsikka. ਸੱਚਖੰਡ ਦਰਬਾਰ ਸਾਹਿਬ ਨੂੰ ਜਾਂਦਿਆਂ ਹੋਇਆਂ ਇਹ ਰਸਤਾ, ਜਿੱਥੇ ਬਹੁਤ ਸੰਗਤਾਂ ਜਿਹੜੀਆਂ ਨੇ ਦਰਸ਼ਨ ਮੇਲੇ ਕਰਨ ਆਈਆਂ ਹੋਈਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।